ਜੀ ਸਟੂਡੈਂਟਸ ਵੈਲਕਮ ਕਰਦੇ ਆ ਤੁਹਾਡਾ ਟੂਰ ਸਟੱਡੀ ਕਲਾਸ YouTube ਚੈਨਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੋਪਿਕ ਕਰਾਂਗੇ ਪਲਾਸੀ ਲੜਾਈ ਪਲਾਸੀ ਲੜਾਈ ਜਿਹੜਾ ਇਹ ਟੋਪਿਕ ਹੈ ਤੇ ਇਹ ਪੀਐਸ semesters 3rd semesters 3rd ਪੰਜਾਬ ਯੂਨੀਵਰਸਿਟੀ ਪਟਿਆਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਇਹਨਾਂ ਸਟੂਡੈਂਟਸ ਲਈ ਇੰਪੋਰਟੈਂਟ ਆ ਤੇ ਨਾਲ ਦੀ ਨਾਲ ਜਿਹੜੇ ਕਿ ਪਲੱਸ 1 ਵਾਲੇ ਸਟੂਡੈਂਟਸ ਨੇ ਉਹਨਾਂ ਲਈ ਇਹ ਇੰਪੋਰਟੈਂਟ ਹੈ ਇਸ ਤੋਂ ਇਲਾਵਾ ਜਿਹੜੇ ਹੋਰ ਅਦਰ ਕੈਂਡੀਡੇਟਸ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ ਉਹਨਾਂ ਦੇ ਵਿੱਚ ਹਿਸਟਰੀ ਦੇ ਵਿੱਚੋਂ ਕੁਐਸਚਨਸ ਪੁੱਛੇ ਜਾਂਦੇ ਨੇ ਸੋ ਉਹਨਾਂ ਲਈ ਵੀ ਇਹ ਟਾਪਿਕ ਇੰਪੋਰਟੈਂਟ ਹੈ ਪੀਟੈਟ ਠੀਕ ਹੈ ਮਾਸਟਰ ਗ੍ਰੇਡਰ ਹਾਂਜੀ ਇਸ ਦੇ ਵਿੱਚ ਆਪਾਂ ਪਲਾਸੀ ਲੜਾਈ ਦੇ ਕਾਰਨ ਘਟਨਾਵਾਂ ਤੇ ਪਲਾਸੀ ਲੜਾਈ ਦੀ ਮਹੱਤਤਾ ਠੀਕ ਹੈ ਮਹੱਤਵ ਇਹ ਚੀਜ਼ ਆਪਾਂ ਕਰਾਂਗੇ ਹਾਂਜੀ ਪਲਾਸ ਲੜਾਈ ਹੋਈ ਹੈ 1757 ਪਹਿਲਾਂ ਆਪਾਂ ਦੇਖਦੇ ਹਾਂ ਲੜਾਈ ਦੇ ਕਾਰਨ ਹਾਂਜੀ ਪਹਿਲਾਂ ਜੌਨ ਪੇਸ਼ਾਨ ਦੇ ਵਿੱਚ 1756 ਇਸ ਵਿੱਚ ਜਿਹੜਾ ਬੰਗਾਲ ਦਾ ਨਵਾਬ ਸੀ ਅਲੀ ਵਰਦੀ ਖਾਂ ਮਤਲਬ ਕਿ ਬੰਗਾਲ ਆ ਜਿਹੜਾ ਬੰਗਾਲ ਦਾ ਨਵਾਬ ਕੌਣ ਸੀ ਅਲੀ ਵਰਦੀ ਖਾਂ ਅਲੀ ਵਰਦੀ ਖਾਂ ਤੇ ਇਹਦਾ ਕੋਈ ਵੀ ਅਲੀ ਵਰਦੀ ਖਾਂ ਦਾ ਕੋਈ ਵੀ ਬੇਟਾ ਨਹੀਂ ਹੁੰਦਾ ਠੀਕ ਹੈ ਕੋਈ ਵੀ ਇਹਦਾ ਬੇਟਾ ਨਹੀਂ ਹੁੰਦਾ ਤੇ ਇਹਦੀਆਂ ਬੇਟੀਆਂ ਹੁੰਦੀਆਂ ਨੇ ਤਿੰਨ ਤਿੰਨ ਬੇਟੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚੋਂ ਜਦੋਂ ਇਹਦੀ ਡੈਥ ਹੋ ਜਾਂਦੀ ਤਾਂ ਸਭ ਤੋਂ ਜਿਹੜੀ ਇੱਕ ਬੇਟੀ ਹੁੰਦੀ ਆ ਠੀਕ ਹੈ ਤੇ ਉਹਦੀ ਜਿਹੜਾ ਇਹਦਾ ਮਤਲਬ ਕੀ ਦੋਤਰਾ ਹੋ ਗਿਆ ਇਸ ਰਾਜੂਦੌਲ ਠੀਕ ਹੈ ਉਹਨੂੰ ਰਾਜਗਦੀ ਤੇ ਬਿਠਾਇਆ ਜਾਂਦਾ ਤਾਂ ਜਿਹੜਾ ਸਿਰਾਜੂਦੌਲਾ ਹੁੰਦਾ ਇਹ ਜਿਹੜੇ ਅਲੀ ਵਰਦੀ ਖਾਨ ਦੀ ਸਭ ਤੋਂ ਛੋਟੀ ਧੀ ਹੁੰਦੀ ਹੈ ਉਹਦਾ ਬੇਟਾ ਹੁੰਦਾ ਤਾਂ ਬਾਕੀ ਤੇ ਜਿਹੜੀ ਇਹਦੇ ਦੋ ਡਾਕਟਰਸ ਹੁੰਦੀਆਂ ਨੇ ਠੀਕ ਆ ਦੋ ਬੇਟੀਆਂ ਧੀਆਂ ਇੱਕ ਤਾਂ ਉਹ ਵਿਰੋਧ ਕਰਨੇ ਸ਼ੁਰੂ ਕਰ ਦਿੰਦੀਆਂ ਨੇ ਤੇ ਨਾਲ ਦੀ ਨਾਲ ਜਿਹੜੇ ਕਿ ਹੋਰ ਅੰਗਰੇਜ਼ਾਂ ਨਾਲ ਸੰਬੰਧ ਵਿਗੜਨੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜੇ ਵੀ ਸਿਰਾਜੂਦੌਲਾ ਦੇ ਦੁਸ਼ਮਣ ਹੁੰਦੇ ਨੇ ਉਹ ਸਨ ਉਹਨਾਂ ਸਾਰਿਆਂ ਨੂੰ ਜਿਹੜੇ ਕਿ ਅੰਗਰੇਜ਼ਾਂ ਵੱਲ ਸਪੋਰਟ ਮਿਲ ਜਾਂਦੀ ਹੈ। ਤੋਂ ਉਹ ਸਾਰੇ ਕਾਰਨ ਬਣਦੇ ਲੱਗੇ ਆਪਾਂ ਦੇਖਦੇ ਹਾਂ ਵਿਸਥਾਰ ਦੇ ਵਿੱਚ। ਹਾਂਜੀ ਇਹ ਤਾਂ ਹੋ ਗਿਆ ਇੰਟਰੋਡਕਸ਼ਨ ਦੇ ਵਿੱਚ ਫਸਟ ਕਾਰਨ ਕੀ ਹੈ ਸਿਰਾਜੂਦੌਲਾ ਦਾ ਵਿਵਾਦਪੂਰਨ ਉੱਤਰਾਧਿਕਾਰ ਜੇ ਆਪਾਂ ਕਹਿ ਸਕਦੇ ਆ ਕਿ ਸਿਰਾਜੂਦੌਲਾ ਦੀ ਡਾਵਾਡੋਲ ਸਥਿਤੀ ਠੀਕ ਹੈ ਸਿਰਾਜੂਦੌਲਾ ਦੀ ਡਾਵਾਡੋਲ ਸਥਿਤੀ ਹਾਂਜੀ ਨਵਾਬ ਅਲੀ ਵਰਦੀ ਖਾਨ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਬੰਗਾਲ ਦਾ ਨਵਾਬ ਸੀ ਅਲੀ ਵਰਦੀ ਖਾਨ ਉਹਦਾ ਕੋਈ ਵੀ ਬੇਟਾ ਨਹੀਂ ਸੀ ਕੋਈ ਵੀ ਪੁੱਤਰ ਨਹੀਂ ਸੀ ਉਹਦੇ ਤਿੰਨ ਧੀਆਂ ਸੀ 1756 ਈਸਵੀ ਚ ਜਿਹੜੇ ਮੌਤ ਤੋਂ ਪਹਿਲਾਂ ਅਲੀ ਵਰਦੀ ਖਾਨ ਨੇ ਆਪਣੀ ਸਭ ਤੋਂ ਛੋਟੀ ਧੀ ਦਾ ਪੁੱਤਰ ਸੀ ਸਰਾਜੂ ਦੋਲਾ ਉਹਨੂੰ ਤਰ ਅਧਿਕਾਰੀ ਨੁਕਤ ਕੀਤਾ ਤਾਂ ਇਹ ਗੱਲ ਜਿਹੜੀ ਉਹਦੇ ਹੋਰ ਨਾ ਦੋ ਧੀਆਂ ਸੀ ਤੇ ਉਹਨਾਂ ਨੂੰ ਜਵਾਨਾਂ ਨੂੰ ਚੰਗੀ ਨਾ ਲੱਗੀ ਬਟ ਜਦੋਂ ਤੱਕ ਤਾਂ ਜਿਉਂਦਾ ਰਹਿਣਾ ਅਲੀ ਵਰਦੀ ਖਾਨ ਉਹਨਾਂ ਨੇ ਇਸ ਦਾ ਵਿਰੋਧ ਕਰਨ ਦੀ ਹਿੰਮਤ ਨਾ ਹੋਈ ਬਟ ਜਦੋਂ ਅਲੀ ਵਰਦੀ ਖਾਨ ਦੀ ਮੌਤ ਹੋ ਜਾਂਦੀ ਆ ਤਾਂ ਉਹਦੀ ਸਭ ਤੋਂ ਵੱਡੀ ਬੇਟੀ ਸੀ ਕਸੀਤੀ ਬੇਗਮ ਤਾਂ ਉਹਦਾ ਇੱਕ ਦੋਤਾ ਸੀ ਸ਼ੌਕਤ ਜੰਗ ਉਹਨਾਂ ਨੇ ਗੱਦੀ ਲਈ ਆਪਣੇ ਆਪਣਾ ਦਾਵਾ ਪੇਸ਼ ਕੀਤਾ ਤਾਂ ਇੱਕ ਘਰੇਲੂ ਮਤਲਬ ਕਿ ਲੜਾਈ ਇਹਨਾਂ ਚ ਸ਼ੁਰੂ ਹੋ ਗਈ ਤੇ ਜਿਹਦੇ ਨਾਲ ਸਿਰਾਜੂਦੌਲਾ ਦੀ ਡਾਵਾਡੋਲ ਸਥਿਤੀ ਜਿਹੜੀ ਕਿ ਬਣਦੀ ਗਈ ਤਾਂ ਇਸੇ ਸਥਿਤੀ ਦਾ ਫਾਇਦਾ ਕਿਹਨਾਂ ਨੇ ਉਠਾ ਲਿਆ ਅੰਗਰੇਜ਼ਾਂ ਨੇ ਅੰਗਰੇਜ਼ਾਂ ਨੇ ਇਸੇ ਸਥਿਤੀ ਦਾ ਫਾਇਦਾ ਉਠਾਉਣਾ ਵਾਰੀ ਸੋਚਿਆ ਤੇ ਇਹ ਬੰਗਾਲ ਨੂੰ ਆਪਣੇ ਦੀਨ ਕਰਨ ਦੇ ਸੁਪਨੇ ਲੈਣ ਲੱਗੇ ਇਹ ਹੋ ਗਿਆ ਫਸਟ ਕਾਰਨ ਸੈਕੰਡ ਕੀ ਹੋ ਗਿਆ ਸਿਰਾਜੂਦੌਲਾ ਦੇ ਵਿਰੋਧੀਆਂ ਨੂੰ ਅੰਗਰੇਜ਼ਾਂ ਵੱਲੋਂ ਸਹਾਇਤਾ ਹਾਂਜੀ ਅੰਗਰੇਜ਼ ਕਾਫੀ ਸਮੇਂ ਤੋਂ ਬੰਗਾਲ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੇ ਸੀ ਤੇ ਉਹ ਇੱਕ ਸਨੈਰੀ ਮੌਕੇ ਦੀ ਤਲਾਸ਼ ਦੇ ਵਿੱਚ ਸੀ ਤੋ ਉਹਨਾਂ ਨੂੰ ਇਹ ਸੁਨਹਿਰੀ ਮੌਕਾ ਜਦੋਂ ਹੀ ਮਿਲਿਆ ਵੀ ਜਦੋਂ ਸਿਰਾਜੂਦੌਲਾ ਜਿਹੜਾ ਉੱਤਰਾਧਿਕਾਰੀ ਬਣ ਰਿਹਾ ਤਾਂ ਉਹਦੇ ਜਿਹੜੇ ਕੀ ਵਿਵਾਦ ਹੋ ਰਹੇ ਨੇ ਠੀਕ ਹੈ ਉੱਤਰਾਧਿਕਾਰ ਨੂੰ ਲੈ ਕੇ ਤਾਂ ਅੰਗਰੇਜ਼ਾਂ ਨੇ ਸਿਰਾਜੂਦੌਲਾ ਦੇ ਜਿਹੜੇ ਵਿਰੋਧੀ ਸੀ ਉਹਨਾਂ ਦੀ ਹੈਲਪ ਲੈਣੀ ਸ਼ੁਰੂ ਉਹਨਾਂ ਨੂੰ ਹੈਲਪ ਦੇਣੀ ਸ਼ੁਰੂ ਕਰਤੀ ਭਾਵ ਕਿ ਉਹਨਾਂ ਦੇ ਨਾਲ ਉਹਨਾਂ ਨੇ ਹੱਥ ਮਿਲਾ ਲਿਆ ਤਾਂ ਨਿਵਾਬ ਸਿਰਾਜੂਦੌਲਾ ਦੇ ਸੰਬੰਧੀ ਅੰਗਰੇਜ਼ਾਂ ਤੋਂ ਕਈ ਵਾਰੀ ਪੁੱਛਗਿੱਛ ਕੀਤੀ ਪਰ ਉਹ ਹਰ ਵਾਰੀ ਜਿਹੜੇ ਕੀ ਗੋਲਮੋਲ ਜਵਾਬ ਦਿੰਦੇ ਰਹੇ ਇਸ ਦੇ ਕਾਰਨ ਨਿਵਾਬ ਸਿਰਾਜੂਦੌਲਾ ਅੰਗਰੇਜ਼ਾਂ ਦਾ ਕੱਟੜ ਦੁਸ਼ਮਣ ਬਣ ਗਿਆ ਮੀਨਸ ਜਦੋਂ ਅਸੀਂ ਰਾਜੂ ਦੋਲਾਂ ਨੂੰ ਪਤਾ ਲੱਗਿਆ ਕਿ ਅੰਗਰੇਜ਼ ਉਹਧਰ ਨਾਲ ਮਿਲ ਰਹੇ ਨੇ ਵਿਰੋਧੀਆਂ ਨਾਲ ਤਾਂ ਜਦੋਂ ਅੰਗਰੇਜ਼ਾਂ ਨਾਲ ਕੁਛ ਗਿੱਛ ਕਰਦਾ ਸੀ ਤਾਂ ਅੰਗਰੇਜ਼ ਅੱਗੇ ਤੋਂ ਟਾਲਮਪੋਲ ਕਰਦੇ ਸੀ ਤਾਂ ਕਰਕੇ ਉਹ ਅੰਗਰੇਜ਼ਾਂ ਨਾਲ ਦੁਸ਼ਮਣ ਬਣ ਗਿਆ ਸੀ ਰਾਜੂ ਦੋਲਾਂ ਤੇ ਇਹ ਸਾਰੇ ਕਾਰਨ ਬਣ ਰਹੇ ਨੇ ਜਿਹੜੇ ਕਿ ਪਲਾਸੀ ਲੜਾਈ ਦੇ ਕਾਰਨ ਅੱਗੇ ਆਊਗਾ 3rd ਪੁਆਇੰਟ ਕਲਕੱਤੇ ਦੀ ਕਿਲੇਬੰਦੀ ਹਾਂਜੀ ਬੰਗਾਲ ਆ ਜਿਹੜਾ ਵਪਾਰਕ ਪੱਖ ਤੋਂ ਕਾਫੀ ਮਹੱਤਵ ਰੱਖਦਾ ਸੀ ਤੇ ਇਸ ਕਰਕੇ ਅੰਗਰੇਜ਼ਾਂ ਤੇ ਫ੍ਰਾਂਸੀਸੀ ਦੰਮੇ ਹੀ ਬੰਗਾਲ ਨੂੰ ਆਪਣੇ ਅਧੀਨ ਕਰਨਾ ਚਾਹੁੰਦੇ ਸੀ ਤਾਂ ਇਸੇ ਉਦੇਸ਼ ਨੂੰ ਲੈ ਕੇ ਉਹਨਾਂ ਨੇ ਕਲਕੱਤੇ ਦੀ ਕਿਲੇਬੰਦੀ ਕਰਨੀ ਸ਼ੁਰੂ ਕਰ ਦਿੱਤੀ ਉਧਰੋਂ ਅੰਗਰੇਜ਼ ਵੀ ਤੇ ਫਰਾਂਸੀਸੀ ਵੀ ਤਾਂ ਨਿਵਾਬ ਸਿਰਾਜੁਦੌਲਾ ਇਸ ਗੱਲ ਨੂੰ ਕਦੇ ਨਹੀਂ ਸੀ ਸਹਿਣ ਕਰ ਸਕਦਾ ਤਾਂ ਜਿਹੜਾ ਸੀ ਫਰਾਂਸੀਸੀ ਤੇ ਅੰਗਰੇਜ਼ ਉਹਨਾਂ ਨੇ ਬੰਗਾਲ ਨੂੰ ਆਪਣੇ ਅਧੀਨ ਕਰਨ ਦੇ ਲਈ ਉਹਨਾਂ ਨੇ ਜੜਖੀ ਕਿਲੇਬੰਦੀ ਕਰਨੀ ਸ਼ੁਰੂ ਕਰ ਦਿੱਤੀ ਕਲਕੱਤੇ ਦੇ ਵਿੱਚ ਤਨਿ ਨਿਵਾਵਸ ਰਾਜੂਦੌਲਾ ਇਸ ਗੱਲ ਨੂੰ ਕਦੇ ਨਹੀਂ ਸੀ ਸਹਿਨ ਕਰ ਸਕਦਾ ਕਿਉਂਕਿ ਇਹਦੇ ਨਾਲ ਉਹਦੇ ਰਾਜ ਨੂੰ ਖਤਰਾ ਪੈਦਾ ਹੋ ਸਕਦਾ ਸੀ ਇਸ ਲਈ ਉਹਨੇ ਦੋਹਾਂ ਸ਼ਕਤੀਆਂ ਨੂੰ ਕਿਲੇਬੰਦੀ ਨਾ ਕਰਨ ਲਈ ਕਿਹਾ ਵੀ ਕੋਈ ਵੀ ਕਿਲੇਬੰਦੀ ਨਾ ਕਰੋ ਅੰਗਰੇਜ਼ਾਂ ਨੂੰ ਵੀ ਕਿਹਾ ਫ੍ਰਾਂਸੀਸੀਆਂ ਨੂੰ ਵੀ ਕਿਹਾ ਫ੍ਰਾਂਸੀਸੀਆ ਨੇ ਤਾਂ ਸ ਰਾਜੂਦੌਲਾ ਦੀ ਗੱਲ ਨੂੰ ਮੰਨ ਲਿਆ ਬਟ ਅੰਗਰੇਜ਼ਾਂ ਨੇ ਇਸ ਗੱਲ ਨੂੰ ਮੰਨਣ ਤੋਂ ਮਨਾਂ ਕਰਤਾ ਇਨਕਾਰ ਕਰਤਾ ਇਸ ਕਰਕੇ ਅੰਗਰੇਜ਼ਾਂ ਤੇ ਨਿਵਾਵਸ ਰਾਜੂਦੌਲਾ ਵਿਚਕਾਰ ਜਿਹੜੇ ਸਬੰਧ ਸੀ ਉਹ ਤਣਾਅਪੂਰਨ ਹੋ ਗਏ ਅੱਗੇ ਆਊਗਾ ਵਪਾਰਕ ਅਧਿਕਾਰਾਂ ਦੀ ਦੁਰਵਰਤੋਂ ਹਾਂਜੀ 1717 ਈਸਵੀ ਦੇ ਵਿੱਚ ਜਿਹੜਾ ਮੁਗਲ ਬਾਦਸ਼ਾ ਫਰੁਖਸੀਰ ਸੀ ਫਰੁਖਸੀਰ ਨੇ ਅੰਗਰੇਜ਼ੀ ਕੰਪਨੀ ਨੂੰ 3000 ਸਾਲਾਨਾ ਟੈਕਸ ਦੇ ਬਦਲੇ ਬੰਗਾਲ ਬਿਹਾਰ ਉੜੀਸਾ ਬੰਗਾਲ ਬਿਹਾਰ ਉੜੀਸਾ ਇਹਨਾਂ ਦੇ ਵਿੱਚ ਬਿਨਾਂ ਕਿਸੇ ਕਰ ਬਿਨਾਂ ਕਿਸੇ ਟੈਕਸ ਦੇ ਵਪਾਰ ਕਰਨ ਦਾ ਅਧਿਕਾਰ ਦਿੱਤਾ ਪਰ ਕੰਪਨੀ ਦੇ ਕਰਮਚਾਰੀਆਂ ਨੇ ਇਸ ਅਧਿਕਾਰ ਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਉਹੋ ਆਪਣੇ ਨਿੱਜੀ ਵਪਾਰ ਤੇ ਵੀ ਕੋਈ ਟੈਕਸ ਨਹੀਂ ਸੀ ਦੰਦੇ ਮਤਲਬ ਕਿ ਕੰਪਨੀ ਦਾ ਟੈਕਸ ਤਾਂ ਦੇਣਾ ਹੀ ਨਹੀਂ ਸੀ ਉਹ ਤਾਂ ਚਲੋ ਉਹਨਾਂ ਨੂੰ ਮੰਨਿਆ ਹੋਇਆ ਸੀ ਬਟ ਉਹਨਾਂ ਨੇ ਜਿਹੜਾ ਨਿੱਜੀ ਤੌਰ ਤੇ ਪਰਸਨਲ ਤੌਰ ਤੇ ਆਪਣਾ ਕੋਈ ਵਪਾਰ ਕਰਦੇ ਸੀ ਉਹਤੇ ਵੀ ਉਹਨਾਂ ਨੇ ਟੈਕਸ ਨਹੀਂ ਦਿੱਤਾ ਇਸ ਤਰ੍ਹਾਂ ਉਹਨਾਂ ਨੇ ਭਾਰਤੀਆਂ ਤੋਂ ਰਿਸ਼ਵਤ ਲੈ ਕੇ ਉਹਨਾਂ ਦੇ ਮਾਲ ਨੂੰ ਵੀ ਕੰਪਨੀ ਦਾ ਮਾਲ ਕਹਿ ਕੇ ਟੈਕਸ ਦੇਣਾ ਬੰਦ ਕਰਤਾ ਮਤਲਬ ਕਿ ਭਾਰਤੀ ਤੋਂ ਰਿਸ਼ਵਤ ਲੈ ਲੈਂਦੇ ਸੀ ਤੇ ਉਸ ਤੋਂ ਬਾਅਦ ਕੰਪਨੀ ਦਾ ਮਾਲ ਕਹਿ ਕੇ ਉਹਨਾਂ ਤੇ ਵੀ ਟੈਕਸ ਦੇਣਾ ਬੰਦ ਕਰਤਾ ਮਤਲਬ ਕਿ ਆਪਣੇ ਅਧਿਕਾਰਾਂ ਦੀ ਗਲਤ ਵਰਤੋਂ ਕਰਨ ਲੱਗੇ ਤਸ ਸਿਰਾਜੂਦਦौला ਇਸ ਗੱਲ ਨੂੰ ਕਦੇ ਨਹੀਂ ਸੀ ਸਹਿਨ ਕਰ ਸਕਦਾ ਕਿਉਂਕਿ ਇਹਦੇ ਨਾਲ ਉਸਦੇ ਖਜ਼ਾਨੇ ਨੂੰ ਕਾਫੀ ਘਾਟਾ ਪੈ ਰਿਹਾ ਸੀ ਇਸ ਕਰਕੇ ਸਿਰਾਜੂਦਦौला ਨੇ ਇਸ ਦਿਸ਼ਾ ਦੇ ਵਿੱਚ ਸਖਤ ਕਦਮ ਚੁੱਕਣ ਦਾ ਫੈਸਲਾ ਕੀਤਾ ਤੇ ਉਹ ਜਿਹੜੇ ਕਿ ਪਲਾਸੀ ਲੜਾਈ ਦਾ ਕਾਰਨ ਬਣ ਗਿਆ ਅੱਗੇ ਹੈ ਕ੍ਰਿਸ਼ਨ ਦਾਸ ਦਾ ਮਾਮਲਾ ਹਾਂਜੀ ਕ੍ਰਿਸ਼ਨ ਦਾਸ ਦਾ ਮਾਮਲਾ ਵੀ ਜਿਹੜੇ ਕਿ ਇਸ ਲੜਾਈ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਾਰਨਾ ਦੇ ਵਿੱਚ ਬਲਦੀ ਦੇ ਵਿੱਚ ਤੇਲ ਪਾਉਣ ਦਾ ਕੰਮ ਸੀ ਬਲਦੀ ਹੋਈ ਅੱਗ ਦੇ ਵਿੱਚ ਤਾਂ ਕ੍ਰਿਸ਼ਨ ਦਾਸ ਜਿਹੜੇ ਕਿ ਵਿੱਤ ਮੰਤਰੀ ਸੀ ਰਾਜਵੱਲਵ ਰਾਜਵੱਲਵ ਦਾ ਬੇਟਾ ਸੀ ਕ੍ਰਿਸ਼ਨਦਾਸ ਤੇ ਰਾਜਵੱਲਵ ਨੇ ਲੱਖਾਂ ਰੁਪਏ ਦਾ maal ਗਵਨ ਕਰ ਲਿਆ ਸੀ ਭਾਬਕਿਉ ਨੇ ਭ੍ਰਿਸ਼ਟਾਚਾਰ ਦੇ ਨਾਲ ਜਿਹੜੀ ਕਿ ਆਪਣਾ ਪੈਸੇ ਜਮਾ ਕਿਤੇ ਹੋਏ ਸੀ ਤਾਂ ਜਦੋਂ ਨਿਵਾਬ ਸਿਰਾਜੂਦਦਲਾ ਨੇ ਇਸ ਰਾਜਵੱਲਵ ਤੋਂ ਪੁੱਛ ਪੜਤਾਲ ਕੀਤੀ ਤਾਂ ਉਹਨੇ ਸਾਰਾ ਖਜ਼ਾਨਾ ਹੀ ਕ੍ਰਿਸ਼ਨ ਆਪਣੇ ਪੁੱਤਰ ਕ੍ਰਿਸ਼ਨਦਾਸ ਨੂੰ ਦੇ ਕੇ ਅੰਗਰੇਜ਼ਾਂ ਦੀ ਸ਼ਰਨ ਦੇ ਵਿੱਚ ਭੇਜ ਦਿੱਤਾ ਨਿਵਾਬ ਸਿਰਾਜੁਦੌਲਾ ਦੇ ਬਾਰ ਬਾਰ ਕਹਿਨ ਤੇ ਵੀ ਅੰਗਰੇਜ਼ਾਂ ਨੇ ਕ੍ਰਿਸ਼ਨ ਦਾਸ ਨੂੰ ਜਿਹੜੇ ਕਿ ਨਵਾਬ ਦੇ ਹਵਾਲੇ ਨਾ ਕੀਤਾ ਜਿਸ ਕਰਕੇ ਇਹ ਵੀ ਪਲਾਸੀ ਲੜਾਈ ਦਾ ਕਾਰਨ ਬਣ ਗਿਆ ਅੱਗੇ ਹੈਗਾ ਕਲਕੱਤੇ ਤੇ ਕਬਜ਼ਾ ਤੇ ਬਲੈਕ ਹੋਲ ਦੀ ਦੁਰਘਟਨਾ ਹਾਂਜੀ ਇਹ ਮੇਨ ਕਾਰਨ ਬਣ ਜਾਂਦਾ ਅੰਗਰੇਜ਼ਾਂ ਦੇ ਬਿਹੇਵੀਅਰ ਤੋਂ ਤੰਗ ਆ ਕੇ ਨਿਵਾਬ ਸਿਰਾਜੁਦੌਲਾ ਨੇ ਪਹਿਲਾਂ ਕਾਸਿਮ ਬਾਜ਼ਾਰ ਫਿਰ 20 ਜੂਨ 1756 ਈਸਵੀ ਨੂੰ ਕਲਕੱਤੇ ਦੇ ਕਬਜ਼ਾ ਕਰ ਲਿਆ ਤਾਂ ਇਸ ਹਮਲੇ ਦੇ ਦੌਰਾਨ ਨਿਵਾਬ ਸਿਰਾਜੂਦੌਲਾ ਨੇ 140 ਅੰਗਰੇਜ਼ਾਂ ਨੂੰ ਗ੍ਰਿਫਤਾਰ ਕਰ ਲਿਆ। ਛੋਟੇ ਜਿਹੇ ਰੂਮ ਦੇ ਵਿੱਚ ਤੇ ਉਹਨਾਂ ਨੂੰ ਸਜ਼ਾ ਦੇਣ ਲਈ 18 ਫੁੱਟ ਲੰਬਾ ਸੀ ਇਹ ਕਮਰਾ 14 ਫੁੱਟ 10 ਇੰਚ ਚੌੜਾ ਸੀ। ਇਸ ਕਮਰੇ ਦੇ ਵਿੱਚ ਬੰਦ ਕਰ ਲਿਆ। ਤੇ ਇਹਨਾਂ ਦੇ ਵਿੱਚੋਂ ਸਾਹ ਘੁੱਟ ਕੇ 123 ਵਿਅਕਤੀਆਂ ਦੀ ਮੌਤ ਹੋ ਗਈ। ਮਤਲਬ ਕਿ ਟੋਟਲ 120 23 ਦੀ 1 120 3 ਦੀ ਜਿਹੜੀ ਕਿ ਡੈਥ ਹੋ ਗਈ 23 ਇਹਦੇ ਵਿੱਚੋਂ ਬਚੇ ਮਤਲਬ ਕਿ ਟੋਟਲ 46 ਸੀ 146 ਅੰਗਰੇਜ਼ਾਂ ਨੂੰ ਜਿਹੜੇ ਕਿ ਗ੍ਰਿਫਤਾਰ ਕਰ ਲਿਆ ਗਿਆ ਸਜ਼ਾ ਦੇਣ ਦੇ ਲਈ ਜਿਨ੍ਹਾਂ ਦੇ ਵਿੱਚੋਂ 123 ਦੀ ਡੈਥ ਹੋ ਗਈ ਸਿਰਫ 23 ਵਿਅਕਤੀ ਬਚੇ ਇਹਨਾਂ ਦੇ ਵਿੱਚੋਂ ਇੱਕ ਸੀ ਲੇਡੀ ਵੀ ਠੀਕ ਹੈ ਤੇ ਇਸ ਬਲੈਕ ਹੋਲਡਰ ਘਟਨਾ ਨੂੰ ਆਧੁਨਿਕ ਇਤਿਹਾਸਕਾਰ ਠੀਕ ਵੀ ਨਹੀਂ ਮੰਨਦੇ ਬਟ ਇਹੀ ਹੈ ਕਿ ਇਸ ਦੇ ਨਾਲ ਜਿਹੜੇ ਕਿ ਉਹ ਅੰਗਰੇਜ਼ਾਂ ਨੇ ਵੀ ਇਸ ਚੀਜ਼ ਤੋਂ ਬਦਲਾ ਲੈਣ ਬਾਰੇ ਸੋਚੇ ਅੱਗੇ ਹੈ ਅੰਗਰੇਜ਼ਾਂ ਦੁਆਰਾ ਕਲਕੱਤੇ ਤੇ ਮੁੜ ਕਬਜ਼ਾ। ਹਾਂਜੀ। ਜਿਸ ਸਮੇਂ ਕਲਕੱਤੇ ਦੇ ਕਬਜ਼ੇ ਬਾਰੇ ਤੇ ਬਲੈਕ ਹੋਲ ਦਰ ਘਟਨਾ ਬਾਰੇ ਅੰਗਰੇਜ਼ਾਂ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਭੜਕ ਗਏ ਤਾਂ ਉਹਨਾਂ ਨੇ ਆਪਣੇ અપਮਾਨ ਦਾ ਬਦਲਾ ਲੈਣ ਦੇ ਲਈ ਕਲਕੱਤੇ ਤੇ ਮੁੜ ਕਬਜ਼ਾ ਕਰਨ ਦਾ ਫੈਸਲਾ ਕੀਤਾ। ਤਾਂ ਇਸ ਉਦੇਸ਼ ਦੇ ਲਈ ਅੰਗਰੇਜ਼ਾਂ ਨੇ ਇੱਕ ਫੌਜ ਐਡਮਿਰਲ ਵਾਟਸਨ ਤੇ ਕਰਨਲ ਕਲਾਈਵ ਦੇ ਅਧੀਨ ਕਲਕੱਤੇ ਦੇ ਵਿੱਚ ਭੇਜੀ ਤੇ ਇਸ ਫੌਜ ਨੇ ਥੋੜੇ ਜੇ ਮੁਕਾਬਲੇ ਤੋਂ ਬਾਅਦ 2 ਜਨਵਰੀ 1757 ਈਸਵੀ ਨੂੰ ਕਲਕੱਤੇ ਤੇ ਮੋੜ ਕਬਜ਼ਾ ਕਰ ਲਿਆ ਤਾਂ ਇਸ ਲਈ ਮਜਬੂਰ ਹੋ ਕੇ ਸਿਰਾਜੂਦੌਲਾ ਨੇ ਅੰਗਰੇਜ਼ਾਂ ਨਾਲ ਅਲੀਨਗਰ ਦੀ ਸੰਧੀ ਕਰ ਲਈ ਇਸ ਸੰਧੀ ਦੇ ਅਨੁਸਾਰ ਸਿਰਾਜੂਦੌਲਾ ਨੇ ਅੰਗਰੇਜ਼ਾਂ ਨੂੰ ਕਲਕੱਤੇ ਦੀ ਕਿਲੇਬੰਦੀ ਤੇ ਕੰਪਨੀ ਨੂੰ ਸਿੱਕੇ ਬਣਾਉਣ ਦੀ ਆਗਿਆ ਦੇ ਦਿੱਤੀ ਤੇ ਇਸ ਸੰਧੀ ਨਾਲ ਅੰਗਰੇਜ਼ਾਂ ਦਾ ਸਨਮਾਨ ਵਧ ਗਿਆ ਤੇ ਨਵਾਬ ਸਿਰਾਜੂਦੌਲਾ ਦਾ ਸਨਮਾਨ ਘਟ ਗਿਆ ਤੇ ਇਹ ਵੀ ਇੱਕ ਪਲਾਸੀ ਲੜਾਈ ਦਾ ਕਾਰਨ ਬਣ ਗਿਆ ਅੱਗੇ ਹੈ ਅਲੀਨਗਰ ਦੀ ਸੰਧੀ ਹਾਂਜੀ ਕਲਕੱਤੇ ਤੇ ਦੁਬਾਰਾ ਕਬਜ਼ਾ ਕਰਨਾ ਹੋਣ ਦੇ ਨਾਲ ਸਿਰਾਜੂਦौला ਨੂੰ ਕਾਫੀ ਗੁੱਸਾ ਆਇਆ ਤੇ ਉਸਨੇ ਅੰਗਰੇਜ਼ਾਂ ਨੂੰ ਕਲਕੱਤੇ ਵਿੱਚੋਂ ਕੱਢਣ ਦਾ ਫੈਸਲਾ ਕੀਤਾ ਇਸੇ ਉਦੇਸ਼ ਦੇ ਨਾਲ ਉਹ ਕਲਕੱਤੇ ਵੱਲ ਚੱਲ ਪਿਆ ਤਾਂ ਕਲਾਈਵ ਨੇ ਅਚਾਨਕ ਹਮਲਾ ਕਰਕੇ ਸਿਰਾਜੂਦौला ਦੀ ਫੌਜ ਨੂੰ ਹਰਾਤਾ ਤੇ ਜਿਹਦੇ ਨਾਲ 9 ਫਰਵਰੀ 1757 ਈਸਵੀ ਨੂੰ ਨਿਵਾਬ ਸਿਰਾਜੂਦौला ਤੇ ਅੰਗਰੇਜ਼ਾਂ ਨਾਲ ਸੰਧੀ ਹੋਈ ਇਸ ਸੰਧੀ ਦੇ ਅਨੁਸਾਰ ਮੁਗਲ ਬਾਦਸ਼ਾਹ ਵੱਲੋਂ ਅੰਗਰੇਜ਼ੀ ਕੰਪਨੀ ਨੂੰ ਦਿੱਤੇ ਗਏ ਵਿਸ਼ੇਸ਼ ਅਧਿਕਾਰ ਜਾਰੀ ਰੱਖੇ ਗਏ ਕੰਪਨੀ ਨੂੰ ਬੰਗਾਲ ਬਿਹਾਰ ਉੜੀਸਾ ਦੇ ਵਿੱਚ ਬਿਨਾਂ ਟੈਕਸ ਦੇ ਅੱਤੇ ਵਪਾਰ ਕਰਨ ਦਾ ਅਧਿਕਾਰ ਜਾਰੀ ਕੀਤਾ ਗਿਆ। ਮਤਲਬ ਕਿ ਜਿਹੜਾ ਪਹਿਲਾਂ ਹੀ ਮਿਲਿਆ ਹੋਇਆ ਸੀ ਅਧਿਕਾਰ ਉਹਨੂੰ ਅੱਗੇ ਕੰਟੀਨਿਊ ਕੀਤਾ ਗਿਆ। ਤੇ ਅੰਗਰੇਜ਼ੀ ਕੰਪਨੀ ਨੂੰ ਪਹੁੰਚੇ ਹਰ ਤਰ੍ਹਾਂ ਦੇ ਨੁਕਸਾਨ ਨੂੰ ਪੂਰਾ ਕੀਤਾ ਜਾਊਗਾ ਇਹ ਵੀ ਜਿਹੜੀ ਬਾਦਸ਼ਾਹ ਨੂੰ ਕਿਹਾ ਗਿਆ ਸਿਰਾਜੁਦਦਲਾ ਨੂੰ। ਤੇ ਅੰਗਰੇਜ਼ ਬਿਨਾਂ ਕਿਸੇ ਰੁਕਾਵਟ ਦੇ ਕਲਕੱਤੇ ਦੀ ਕਲੇਵਿੰਦੀ ਕਿਲੇਬੰਦੀ ਕਰ ਸਕਣਗੇ ਇਹ ਵੀ ਪਰਮਿਸ਼ਨ ਲੈ ਲਈ। ਤੇ ਕੰਪਨੀ ਨੂੰ ਆਪਣੇ ਸਿੱਕੇ ਬਣਾਉਣ ਦਾ ਅਧਿਕਾਰ ਵੀ ਮਿਲ ਗਿਆ ਤੇ ਇਹਨਾਂ ਸ਼ਰਤਾਂ ਦੇ ਬਦਲੇ ਅੰਗਰੇਜ਼ਾਂ ਨੇ ਨਵਾਬ ਸਿਰਾਜਉਦਦौला ਨੂੰ ਕੀ ਕਿਹਾ ਵੀ ਅਸੀਂ ਤੈਨੂੰ ਸੁਰੱਖਿਅਤ ਰੱਖਾਂਗੇ ਤੇ ਇਸ ਸੰਧੀ ਨਾਲ ਅੰਗਰੇਜ਼ਾਂ ਦਾ ਕਮਾਨ ਸਨਮਾਨ ਕਾਫੀ ਵਧ ਗਿਆ ਤੇ ਸਿਰਾਜਉਦਦौला ਦਾ ਘਟ ਗਿਆ ਤਾਂ ਇਸ ਸੰਧੀ ਦੇ ਕਰਕੇ ਵੀ ਜਿਹੜਾ ਕਿ ਨਵਾਬ ਸਿਰਾਜਉਦਦौला ਅੰਗਰੇਜ਼ਾਂ ਦੇ ਵਿਰੁੱਧ ਹੋ ਗਿਆ ਅੱਗੇ ਹੈ ਚੰਦਰਨਗਰ ਤੇ ਕਬਜ਼ਾ ਕਲਾਈਵ ਨੂੰ ਖਤਰਾ ਸੀ ਕਿ ਕਿਧਰੇ ਚੰਦਰਨਗਰ ਦੇ ਫਰਾਂਸੀਸੀ ਜਿਹੜੇ ਨ ਕਲਾਈ ਮਤਲਬ ਕਿ ਬ੍ਰਿਟਿਸ਼ ਸਾਮਰਾਜ ਦਾ ਠੀਕ ਹੈ ਲਾਰਡ ਕਲਾਈਵ ਇਹਨੂੰ ਖਤਰਾ ਸੀ ਕਿ ਕਿਤੇ ਇਸ ਚੰਦਰਨਗਰ ਦਾ ਫ੍ਰਾਂਸੀਸੀ ਜਿਹੜਾ ਨਿਵਾਬ ਸਰਾਜੂਦੌਲਾ ਨਾਲ ਸਰਾਜੂਦੌਲਾ ਦੇ ਨਾਲ ਨਾ ਮਿਲ ਜਾ ਹਨ ਇਸ ਕਰਕੇ ਇਸ ਸਰਾਜੂਦੌਲਾ ਨਾਲ ਸੰਧੀ ਕਰਨ ਮਗਰੋਂ ਕਲਾਈਬ ਨੇ ਚੰਦਰਨਗਰ ਤੇ ਕਬਜ਼ਾ ਕਰ ਲਿਆ ਤੇ 23 ਮਾਰਚ 1757 ਨੂੰ ਜਿਸ ਕਰਕੇ ਚੰਦਰਨਗਰ ਤੇ ਹਮਲਾ ਕਰਕੇ ਉੱਥੇ ਕਬਜ਼ਾ ਕਰਨ ਦੇ ਨਾਲ ਵੀ ਜਿਹੜੀ ਕਿ ਪਲਾਸੀ ਲੜਾਈ ਦਾ ਕਾਰਨ ਬਣਦੇ ਵੀ ਅਗਲਾ ਹੈਗਾ ਨਵਾਬ ਦੇ ਵਿਰੁੱਧ ਸਾਜ਼ਿਸ਼ ਕਾਂਸਪੀਰੇਸੀ ਅੰਗੇਸਟ ਦਾ ਨਵਾਬ ਹਾਂਜੀ ਚੰਦਰਨਗਰ ਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਤੇ ਸਿਰਾਜੂ ਦੌਲਾ ਦੇ ਹਿੱਤਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ ਹਾਨੀਕਾਰਕ ਸੀ ਤੇ ਇਸ ਕਰਕੇ ਕਲਾਈਬ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਸੀ ਤੇ ਨਵਾਬ ਕਿਸੇ ਵੀ ਸਮੇਂ ਭੁੱਖੇ ਸ਼ੇਰ ਦੀ ਤਰ੍ਹਾਂ ਅੰਗਰੇਜ਼ਾਂ ਤੇ ਹਮਲਾ ਕਰ ਸਕਦਾ ਤੇ ਇਸ ਲਈ ਕਲਾਈਬ ਨੇ ਨਿਵਾਬ ਸਿਰਾਜੂ ਦੌਲਾ ਦਾ ਜਿਹੜਾ ਸੈਨਾਪਤੀ ਸੀ ਮੀਰ জাফর ਉਹਨੂੰ ਆਪਣੇ ਨਾਲ ਮਿਲਾ ਲਿਆ ਤੇ ਕੋ ਗੁਪਤ ਸੰਧੀ ਕਰ ਲਈ ਉਹਨੂੰ ਆਪਣੇ ਜਾਲ ਚ ਵਸਾ ਕੇ ਇਸ ਸੰਧੀ ਦੇ ਵਿੱਚ ਇਹ ਫੈਸਲਾ ਹੋਇਆ ਕਿ ਅੰਗਰੇਜ਼ ਮੀਰ জাফর ਨੂੰ ਬੰਗਾਲ ਦਾ ਨਵਾਬ ਬਣਾ ਦੇਣਗੇ ਤੇ ਮੀਰ জাফর ਆਪਣੀਆਂ ਫੌਜਾਂ ਸਮੇਤ ਅੰਗਰੇਜ਼ਾਂ ਨਾਲ ਮਿਲੂਗਾ ਇਹ ਸੰਧੀ ਕੀਤੀ ਗਈ ਮਤਲਬ ਕਿ ਉਹਨੂੰ ਹਟਾ ਕੇ ਵੀ ਮੀਰ জাফর ਨਾਲ ਸੰਧੀ ਕਰ ਲਈ ਵੀ ਤੈਨੂੰ ਬੰਗਾਲ ਦਾ ਨਵਾਬ ਬਣਾ ਦਾਂਗੇ ਪਰ ਸੰਧੀ ਦੇ ਵਿੱਚ ਇਹ ਹੋ ਗਿਆ ਵੀ ਤੂੰ ਸਾਡੇ ਨਾਲ ਅੰਗਰੇਜ਼ਾਂ ਨੇ ਕਿਹਾ ਵੀ ਤੈਨੂੰ ਅੰਗਰੇਜ਼ਾਂ ਨਾਲ ਮਿਲਣਾ ਪਊਗਾ ਤੇ ਹਰਜਾਨੇ ਵਜੋਂ 1 ਕਰੋੜ ਰੁਪਏ ਕੰਪਨੀ ਨੂੰ ਤੇ 50 ਲੱਖ ਰੁਪਏ ਅੰਗਰੇਜ਼ਾਂ ਨੂੰ ਦੇਣਾ ਪੈਣਗੇ ਉਹਨੂੰ ਤਾਂ ਉਹ ਕੰਪਨੀ ਨੂੰ ਕੁਝ ਇਲਾਕਾ ਇਨਾਮ ਵਜੋਂ ਦੇਊਗਾ ਮਤਲਬ ਕਿ ਇਹ ਸਾਰੀਆਂ ਸੰਧੀਆਂ ਕਰ ਲਈਆਂ ਤੇ ਉਹ ਫੜੇ ਉਹ ਫੜੇਗੇ ਫ੍ਰਾਂਸੀਸੀਆਂ ਤੇ ਉਹਨਾਂ ਦੀ ਸੰਪਤੀ ਨੂੰ ਅੰਗਰੇਜ਼ਾਂ ਨੇ ਹਵਾਲੇ ਦੋਗਾ ਇਸ ਤਰ੍ਹਾਂ ਨਿਵਾਬ ਸਿਰਾਜੂਦੌਲਾ ਦਾ ਤਖਤ ਉਲਟਾਉਣ ਦੀ ਸਾਜ਼ਿਸ਼ ਉਹਨਾਂ ਨੇ ਤਿਆਰ ਕਰ ਲਈ ਤੇ ਆਪਾਂ ਕਹਿ ਸਕਦੇ ਵੇ ਇਨਡਾਇਰੈਕਟ ਵੇ ਦੇ ਨਾਲ ਉਹਨਾਂ ਨੇ ਬੰਗਾਲ ਨੂੰ ਆਪਣੇ ਅਧਿਕਾਰ ਖੇਤਰ ਦੇ ਵਿੱਚ ਲੈਣਾ ਆਪਣਾ ਜਿਹੜਾ ਉਹ ਚਾਹੁੰਦੇ ਸੀ ਉਹ ਪੂਰਾ ਕਰ ਲਿਆ ਸੀ ਅੱਗੇ ਹੈ ਘਟਨਾਵਾਂ ਹਾਂਜੀ ਅੰਗਰੇਜ਼ਾਂ ਨੇ ਨਿਵਾਬ ਸਿਰਾਜੂਦੌਲਾ ਨਾਲ ਲੜਾਈ ਲਈ ਆਪਣੀਆਂ ਤਿਆਰੀਆਂ ਸ਼ੁਰੂ ਕਰ ਲਈਆਂ ਤੇ ਉਸ ਤੋਂ ਬਾਅਦ ਅਲੀ ਨਗਰ ਦੀ ਸੰਧੀ ਦੀਆਂ ਸ਼ਰਤਾਂ ਨੂੰ ਪੰਗ ਕਰਨ ਦਾ ਦੋਸ਼ ਲਗਾਤਾ ਨਵਾਬ ਸਿਰਾਜੂਦਦौला ਤੇ ਨਵਾਬ ਸਿਰਾਜੂਦਦौला ਨੇ ਇਸ ਦੋਸ਼ ਦਾ ਖੰਡਨ ਕੀਤਾ ਵੀ ਉਹਨੇ ਸੰਧੀਆਂ ਨਹੀਂ ਭੰਕ ਕੀਤੀਆਂ ਤੇ ਇੱਕ ਲਾਈਵ ਤੇ ਸਿਰਾਜੂਦਦौला ਦੋਹਾਂ ਦੀਆਂ ਫੌਜਾਂ ਆਪਣੀ ਕਿਸਮਤ ਦਾ ਫੈਸਲਾ ਕਰਨ ਲਈ ਪਲਾਸੀ ਦੇ ਮੈਦਾਨ ਦੇ ਵਿੱਚ ਪਹੁੰਚੀਆਂ ਤਾਂ ਪਲਾਸੀ ਲੜਾਈ 23 ਜੂਨ 1757 ਬਹੁਤ ਇੰਪੋਰਟੈਂਟ ਡੇਟ ਹੈ 23 ਜੂਨ 1757 ਨੂੰ ਪਲਾਸੀ ਲੜਾਈ ਹੁੰਦੀ ਹੈ ਇਸ ਲੜਾਈ ਵਿੱਚ ਅੰਗਰੇਜ਼ਾਂ ਕੋਲ ਹੈਗੇ ਸੀ 3200 ਸੈਨਿਕ ਜਦਕਿ ਨਵਾਬ ਕੋਲ ਸੀ 50000 ਸੈਨਿਕ ਲੜਾਈ ਦੇ ਸ਼ੁਰੂ ਹੁੰਦਿਆਂ ਨਵਾਬ ਸਿਰੋਜੂਦੋਲਾ ਦੇ ਤਿੰਨ ਗਦਾਰ ਸੈਨਾਪਤੀ ਮੀਰ জাফর ਤਾਂ ਪਹਿਲੇ ਉਹਨਾਂ ਨਾਲ ਮਿਲਿਆ ਹੋਇਆ ਸੀ ਤੇ ਰਾਜ ਦੁਰਲਭ ਤੇ ਰਾਜ ਜਾਰ ਲਦੀਫ ਅੰਗਰੇਜ਼ਾਂ ਨਾਲ ਮਿਲ ਗਏ ਤਾਂ ਸਕੇਵਲ ਮੀਰ ਮਦਾਨ ਹੀ ਸੀ ਜਿਹੜਾ ਨਵਾਬ ਦੇ ਕੋਲ ਰਿਹਾ ਵਫਾਦਾਰ ਤੇ ਉਹ ਵੀ ਛੇਤੀ ਹੀ ਇੱਕ ਗੋਲਾ ਲੱਗਦੇ ਕਾਰਨ ਗੋਲਾ ਲੱਗੇ ਲੱਗ ਗਿਆ ਉਹਦੇ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਇਹ ਵੇਖ ਕੇ ਨਵਾਬ ਸਿਰੋਜੂਦੋਲਾ ਫਿਰ ਰਣ ਖੇਤਰ ਦੇ ਵਿੱਚੋਂ ਦੌੜ ਜਾਂਦਾ ਤਾਂ ਪਰ ਬਾਅਦ ਵਿੱਚ ਮੀਰ জাফর ਦਾ ਬੇਟਾ ਜਿਹੜਾ ਮੀਰ ਮਿਰਨ ਮੀਰ জাফর ਦਾ ਬੇਟਾ ਮਿਰਨ ਉਹ ਨਿਵਾਬ ਸਰਾਜੂਦौला ਨੂੰ ਫੜ ਲੈਂਦਾ ਤੇ ਕਤਲ ਕਰ ਦਿੰਦਾ ਤੇ ਇਸ ਤਰ੍ਹਾਂ ਆਪਾਂ ਕਹਿੰ ਸਰ ਕਿ ਪਲਾਸੀ ਲੜਾਈ ਕੇਵਲ ਨਾਮਾਤਰੀ ਲੜਾਈ ਸੀ ਜਿਹਦੇ ਵਿੱਚ ਅੰਗਰੇਜ਼ਾਂ ਦਾ ਪਲੜਾ ਭਾਰੀ ਰਿਹਾ ਤੇ ਅੰਗਰੇਜ਼ਾਂ ਨੇ ਜਿੱਤ ਹਾਸਲ ਕੀਤੀ ਠੀਕ ਹੈ ਤਾਂ ਜਿੱਤ ਹਾਸਲ ਕਰਕੇ ਉਹਨਾਂ ਨੇ ਬੰਗਾਲ ਨੂੰ ਆਪਣੇ ਅਧਿਕਾਰ ਦੇ ਵਿੱਚ ਕਰ ਲਿਆ ਤੇ ਅੰਗਰੇਜ਼ਾਂ ਨੇ 29 ਤਿਨ ਨਿਵਾਬ ਸਰਾਜੂਦौला ਦੇ 500 ਸੈਨਿਕ ਇਸ ਲੜਾਈ ਦੇ ਵਿੱਚ ਮਾਰੇ ਗਏ ਹਾਂਜੀ ਸਿੱਟੇ ਸਿੱਟੇ ਕੀ ਨਿਕਲਦੇ ਨੇ ਬਾਅਦ ਚੋਂ ਆਪਾਂ ਇਹਨਾਂ ਦਾ ਮਹੱਤਵ ਦੇਖਾਂਗੇ ਸਿੱਟੇ ਮਹੱਤਵ ਅਸੀਂ ਇੱਕੋ ਗੱਲ ਹੋ ਜਾਂਦੀ ਹੈ ਹਾਂਜੀ ਰਿਜ਼ਲਟ ਨਿਵਾਬ ਸਿਰੌਜਦौला ਮਾਰਿਆ ਗਿਆ ਇਸ ਲੜਾਈ ਦੇ ਵਿੱਚ ਕਿਉਂਕਿ ਮੀਰ ਜਫਰ ਪਹਿਲਾਂ ਤੋਂ ਰਣ ਖੇਤਰ ਦੇ ਵਿੱਚੋਂ ਦੌੜ ਗਿਆ ਬਾਅਦ ਦੇ ਵਿੱਚ ਮੀਰ ਜਫਰ ਦੇ ਬੇਟੇ ਮੀਰਨ ਨੇ ਜਿਹੜੀ ਕਿ ਉਹਨੂੰ ਮਾਰਤਾ ਤਾਂ ਮੀਰ ਜਫਰ ਆ ਜਿਹੜੇ ਕਿ ਬੰਗਾਲ ਦਾ ਨਵਾਂ ਬਣਾ ਨਵਾਂ ਨਵਾਬ ਬਣਾਤਾ ਮੀਰ ਜਫਰ ਨੂੰ ਕੰਪਨੀ ਦੇ ਉੱਚ ਅੰਗਰੇਜ਼ ਅਫਸਰਾਂ ਨਾਲ ਬਹੁਤ ਸਾਰਾ ਧੰਨ ਦੇ ਕੇ ਖੁਸ਼ ਕਰਨਾ ਪਿਆ ਉਹਨੂੰ ਕੰਪਨੀ ਦੇ ਉੱਚ ਅੰਗਰੇਜ਼ ਅਫਸਰਾਂ ਨੂੰ ਮੀਰ জাফর ਨੂੰ ਕੰਪਨੀ ਨੂੰ 24 ਪ੍ਰਗਨ ਦੇ ਜ਼ਿੰਮੇਵਾਰੀ ਸੌਂਪਣੀ ਪਈ ਠੀਕ ਹੈ 30 ਪ੍ਰਦੇਸ਼ ਤੋਂ ਉਹਨੂੰ 1.5 ਲੱਖ ਰੁਪਏ ਪੌਂਡ ਦੀ ਸਾਲਾਨਾ ਆਮਦਨ ਹੁੰਦੀ ਸੀ 1.5 ਲੱਖ ਪੌਂਡ ਤੇ ਕੰਪਨੀ ਨੂੰ ਬੰਗਾਲ ਦੇ ਵਿੱਚ ਕਰ ਮੁਕਤ ਵਪਾਰ ਕਰਨ ਦਾ ਅਧਿਕਾਰ ਮਿਲ ਗਿਆ ਕੰਪਨੀ ਨੂੰ ਬੰਗਾਲ ਵਿੱਚ ਸਿੱਕੇ ਚਲਾਉਣ ਦੀ ਆਗਿਆ ਮਿਲ ਗਈ ਤੇ ਪਲਾਸੀ ਦੀ ਲੜਾਈ ਕਲਾਈਬ ਦੀ ਜਿੱਤ ਸੀ ਠੀਕ ਹੈ ਇਸ ਲਈ ਕੰਪਨੀ ਨੇ ਉਸ ਨੂੰ ਬੰਗਾਲ ਦਾ ਨਵਾਬ ਗਵਰਨਰ ਬਣਾਤਾ ਬੰਗਾਲ ਦਾ ਗਵਰਨਰ ਬਣਾਤਾ ਪਲਾਸੀ ਲੜਾਈ ਤੋਂ ਬਾਅਦ ਅੰਗਰੇਜ਼ਾਂ ਨੇ ਕੰਪਨੀ ਨੇ ਈਸਟ ਇੰਡੀਆ ਕੰਪਨੀ ਨੇ ਲਾਡ ਕਲਾਈਮ ਹੁਣ ਇਹਦਾ ਮਹੱਤਵ ਕੀ ਨਿਕਲਿਆ ਹਾਂਜੀ ਪਹਿਲਾ ਕੀ ਬੰਗਾਲ ਦੇ ਅੰਗਰੇਜ਼ਾਂ ਦਾ ਕੰਟਰੋਲ ਸਥਾਪਿਤ ਹੋਣਾ ਪਲਾਸੀ ਲੜਾਈ ਦੇ ਵਿੱਚੋਂ ਸਿਰਾਜੂਦੌਲਾ ਦੇ ਸ਼ਾਸਨ ਅੰਤ ਹੋ ਗਿਆ ਤਾਂ ਅੰਗਰੇਜ਼ਾਂ ਨੇ ਉਸ ਦੀ ਥਾਂ ਤੇ ਮੀਰ ਜਾਫਰ ਨੂੰ ਬੰਗਾਲ ਦਾ ਨਵਾਬ ਬਣਾ ਦਿੱਤਾ ਉਹ ਸਿਰਫ ਅੰਗਰੇਜ਼ਾਂ ਦੇ ਇੱਕ ਕੱਠ ਪੁਤਲੀ ਸੀ ਕਿਉਂਕਿ ਜਿਵੇਂ ਅੰਗਰੇਜ਼ਾਂ ਨੇ ਕਹਿਣਾ ਸੀ ਉਹਨੇ ਉਮੀ ਕਰਨਾ ਸੀ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਨਡਾਇਰੈਕਟ ਵੇ ਦੇ ਨਾਲ ਬੰਗਾਲ ਤੇ ਅੰਗਰੇਜ਼ਾਂ ਦਾ ਕੰਟਰੋਲ ਸਥਾਪਿਤ ਹੋ ਗਿਆ ਤੇ ਬੰਗਾਲ ਦੇ ਅਸਲੀ ਮਾਲਕ ਬਣ ਗਏ ਅੰਗਰੇਜ਼ ਕਿਉਂਕਿ ਜਿਹੜਾ ਮੀਰ জাফর ਸੀ ਉਹ ਤਾਂ ਕਟਪੁਤਲੀ ਸੀ ਹਾਂਜੀ ਅਗਲਾ ਹੈਗਾ ਪੁਆਇੰਟ ਮਹਾਤਮ ਦੇ ਚ ਭਾਰਤੀ ਇਤਿਹਾਸ ਵਿੱਚ ਨਵੇਂ ਯੁੱਗ ਦਾ ਆਰੰਭ ਸੈਨਿਕ ਦ੍ਰਿਸ਼ਟੀ ਤੋਂ ਪਲਾਸੀ ਲੜਾਈ ਕੋਸਾਧਾਰਨ ਦੀ ਲੜਾਈ ਸੀ ਜਿਸ ਦੇ ਵਿੱਚ ਨਾ ਤਾਂ ਜ਼ਿਆਦਾ ਖੂਨ ਬਹਾਇਆ ਗਿਆ ਤੇ ਨਾ ਹੀ ਕਿਸੇ ਦੇ ਵੱਲੋਂ ਵੀਰਤਾ ਦੇ ਜੋਹਰ ਦਿਖਾਏ ਗਏ ਪਰ ਫਿਰ ਵੀ ਇਹ ਰਾਜਨੀਤਕ ਤੌਰ ਤੇ ਮਹੱਤਵਪੂਰਨ ਸੀ ਕਿਉਂਕਿ ਇਸ ਲੜਾਈ ਦੇ ਨਤੀਜੇ ਵਜੋਂ ਭਾਰਤ ਵਿੱਚ ਇੱਕ ਨਵਾਂ ਯੁੱਗ ਆ ਰੰਭ ਹੋਇਆ ਉਹੀ ਪੁਆਇੰਟ ਆ ਗਿਆ ਕਿ ਬੰਗਾਲ ਦਾ ਨਵਾਂ ਬਗਾਨ ਮੀਰ ਜਾਫਰ ਅੰਗਰੇਜ਼ਾਂ ਨੇ ਦੀਨ ਕੰਮ ਕਰਨ ਲੱਗ ਪਿਆ ਤੇ ਬੰਗਾਲ ਦੇ ਵਿੱਚ ਅੰਗਰੇਜ਼ਾਂ ਸਰਬਉੱਚਤਾ ਸਥਾਪਿਤ ਹੋ ਗਈ। ਹਸਲ ਦੇ ਵਿੱਚ ਪਲਾਸੀ ਲੜਾਈ ਦੇ ਸਿੱਟੇ ਵਜੋਂ ਭਾਰਤ ਵਿੱਚ ਅੰਗਰੇਜ਼ੀ ਰਾਜਨੀਨੀ ਪੱਕੀ ਹੋ ਗਈ। ਨਹੀਂ ਆਪਾਂ ਕਹਿ ਸਕਦੇ ਵੀ ਰੱਖੀ ਗਈ। ਪਲਾਸੀ ਲੜਾਈ ਦੇ ਤੋਂ ਬਾਅਦ ਬਕਸਰ ਲੜਾਈ ਦੇ ਨਾਲ ਉਹ ਪੱਕੇ ਤੌਰ ਤੇ ਹੋ ਜਾਂਦੀ। ਅੰਗਰੇਜ਼ਾਂ ਦੀ ਪ੍ਰਤਿਸ਼ਟਾ ਭਾਵ ਕੀ ਮਾਨ ਇੱਜ਼ਤ ਦੇ ਵਿੱਚ ਵਾਧਾ ਪਲਾਸੀ ਲੜਾਈ ਦੇ ਵਿੱਚ ਅੰਗਰੇਜ਼ਾਂ ਨੇ ਜਿੱਤ ਹੋਈ ਜਿੱਤ ਹੋਣਾ ਕਿ ਗੌਰਵਪੂਰਨ ਜਿੱਤ ਨਹੀਂ ਸੀ ਬਟ ਫਿਰ ਵੀ ਆਪਾਂ ਕਹਿ ਸਕਦੇ ਹਾਂ ਨਾਲ ਅੰਗਰੇਜ਼ਾਂ ਦੀ ਪ੍ਰਤਿਸ਼ਟਾ ਮਾਨ ਇੱਜ਼ਤ ਦੇ ਵਿੱਚ ਵਾਧਾ ਹੋਇਆ ਤੇ ਉਹਨਾਂ ਨੇ ਪੱਕੇ ਤੌਰ ਤੇ ਪੈਰ ਜੜੇ ਕਿ ਜਮ ਗਏ ਬੰਗਾਲ ਦੇ ਵਿੱਚ ਤੇ ਬੰਗਾਲ ਉਸ ਸਮੇਂ ਦਾ ਸਭ ਤੋਂ ਧਨੀ ਇਲਾਕਾ ਸੀ ਅੱਗੇ ਹੈ ਅੰਗਰੇਜ਼ਾਂ ਦੇ ਪ੍ਰਦੇਸ਼ਾਂ ਦੇ ਵਿੱਚ ਵਾਧਾ ਹਾਂਜੀ ਪਲਾਸੀ ਲੜਾਈ ਦੇ ਸਿੱਟੇ ਵੱਜੋਂ ਅੰਗਰੇਜ਼ਾਂ ਦੇ ਪ੍ਰਦੇਸ਼ਾਂ ਵਿੱਚ ਵੀ ਵਾਧਾ ਹੋ ਗਿਆ ਕਿਉਂਕਿ ਮੀਰ জাফর ਨੇ ਅੰਗਰੇਜ਼ੀ ਕੰਪਨੀ ਨੂੰ ਕਲਕੱਤੇ ਦੇ ਨਜ਼ਦੀਕ ਦੇ 24 ਪ੍ਰਗਨਨੇ ਦਿੱਤੇ ਤੇ ਇਹਨਾਂ ਪ੍ਰਗਨਿਆਂ ਦੀ ਜ਼ਿੰਮੇਵਾਰੀ ਤੋਂ ਕੰਪਨੀ ਨੂੰ ਕਾਫੀ ਆਮਦਨ ਹੁੰਦੀ ਸੀ ਅੱਗੇ ਅੰਗਰੇਜ਼ਾਂ ਨੂੰ ਆਰਥਿਕ ਤੇ ਵਪਾਰਕ ਲਾਭ ਹੋ ਗਿਆ ਪਲਾਸੀ ਦੀ ਲੜਾਈ ਦੇ ਨਾਲ ਅੰਗਰੇਜ਼ਾਂ ਨੂੰ ਆਰਥਿਕ ਤੇ ਵਪਾਰਕ ਲਾਭ ਹੋਏ ਮੀਰ জাফর ਨੇ ਬੰਗਾਲ ਨਵਾਬ ਬੰਨ ਪਿੱਛੋਂ ਅੰਗਰੇਜ਼ੀ ਕੰਪਨੀ ਨੂੰ ਕਾਫੀ ਸਾਰਾ ਧਨ ਦਿੱਤਾ ਤੇ ਕਲਾਈਵ ਤੇ ਕੰਪਨੀ ਦੇ ਦੂਜੇ ਉੱਚੇ ਅਧਿਕਾਰੀ ਸੀ ਜਿਹੜੇ ਉਹਨਾਂ ਨੂੰ ਵੀ ਕਾਫੀ ਸਾਰਾ ਧਨ ਦਿੱਤਾ ਤੇ ਇਸ ਤੋਂ ਇਲਾਵਾ ਕੰਪਨੀ ਨੂੰ ਬਿਨਾ ਟੈਕਸ ਦਿੱਤੇ ਜਿਹੜਾ ਕਿ ਸਾਰੇ ਪ੍ਰਾਂਤ ਦੇ ਵਿੱਚ ਵਪਾਰ ਕਰਨ ਦਾ ਅਧਿਕਾਰ ਮਿਲ ਗਿਆ ਤੇ ਪਲਾਸੀ ਲੜਾਈ ਦੇ ਪਿੱਛੋਂ ਅੰਗਰੇਜ਼ੀ ਕੰਪਨੀ ਨੇ ਕਲਕੱਤੇ ਵਿੱਚ ਆਪਣੀ ਟਕਸਾਲ ਸਿੱਕੇ ਚਲਾਉਣੇ ਸ਼ੁਰੂ ਕਰਤੇ ਤੇ ਇਹ ਸਾਰੇ ਮਤਲਬ ਕਿ ਅੰਗਰੇਜ਼ਾਂ ਨੂੰ ਆਰਥਿਕ ਤੇ ਵਾਧਾ ਲਵ ਹੋ ਗਿਆ ਅੱਗੇ ਹੈ 5th ਪੁਆਇੰਟ ਆ ਭਾਰਤ ਦੀ ਜਿੱਤ ਦੇ ਕੰਮ ਵਿੱਚ ਪ੍ਰੇਰਣਾ ਅੰਗਰੇਜ਼ਾਂ ਨੂੰ ਅੰਗਰੇਜ਼ਾਂ ਨੂੰ ਪਲਾਸੀ ਦੀ ਲੜਾਈ ਦੇ ਵਿੱਚ ਜਿੱਤਣ ਦੇ ਨਾਲ ਭਾਰਤ ਨੂੰ ਜਿੱਤਣ ਦੇ ਵਿੱਚ ਵੀ ਪ੍ਰੇਰਣਾ ਹਾਸਿਲ ਹੋ ਗਈ ਇਸ ਜਿੱਤ ਨਾਲ ਉਹਨਾਂ ਦਾ ਹੌਸਲਾ ਵਧ ਗਿਆ ਤੋ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਆਪਣੀ ਤਾਕਤ ਤੇ ਸ਼ਲ ਰਹੀਂ ਸ਼ਲ ਕਪਟ ਰਹੀਂ ਸਾਰੇ ਭਾਰਤ ਦੇ ਵਿੱਚ ਆਪਣੀ ਸੱਤਾ ਸਥਾਪਿਤ ਕਰ ਸਕਦੇ ਨੇ ਇਸ ਲਈ ਇਸ ਜਿੱਤ ਪਿੱਛੋਂ ਉਹਨਾਂ ਨੇ ਸਭ ਤੋਂ ਪਹਿਲਾਂ ਬੰਗਾਲ ਵਿੱਚ ਆਪਣਾ ਰਾਜ ਸਥਾਪਿਤ ਕਰਨ ਦਾ ਯਤਨ ਕੀਤਾ ਇਸ ਤੋਂ ਪਿੱਛੋਂ ਹੌਲੀ-ਹੌਲੀ ਉਹ ਭਾਰਤ ਦੇ ਦੂਜੇ ਭਾਗਾਂ ਨੂੰ ਵਿਜਿੱਤਨ ਦੀ ਯੋਜਨਾ ਬਣਾਉਣ ਲੱਗੇ ਅੱਗੇ ਆਂਗਰੇਜ਼ੀ ਕੰਪਨੀ ਦੀ ਸਥਿਤੀ ਵਿੱਚ ਤਬਦੀਲੀ ਹਾਂਜੀ ਪਲਾਸੀ ਲੜਾਈ ਦੇ ਸਿੱਟੇ ਵੱਜੋਂ ਤੀਜੇ ਵੱਜੋਂ ਅੰਗਰੇਜ਼ੀ ਕੰਪਨੀ ਦੀ ਸਥਿਤੀ ਵਿੱਚ ਕਾਫੀ ਵੱਡੀ ਤਬਦੀਲੀ ਆ ਗਈ ਹੋਂਦ ਤੱਕ ਤਾਂ ਇਹ ਕੰਪਨੀ ਕੇਵਲ ਵਪਾਰਕ ਦੇ ਵਪਾਰਕ ਦੇ ਸੰਗ ਤੋਂ ਵੱਧ ਕੁਛ ਨਹੀਂ ਸੀ ਮਤਲਬ ਕਿ ਇੱਕ ਸਿਰਫ ਵਪਾਰਕ ਤੌਰ ਤੇ ਸੀ ਪਰੰਤੂ ਪਲਾਸੀ ਲੜਾਈ ਵਿੱਚੋਂ ਇਹ ਇੱਕ ਰਾਜਨੀਤਿਕ ਸ਼ਕਤੀ ਦੇ ਤੌਰ ਤੇ ਉੱਭਰ ਕੇ ਸਾਹਮਣੇ ਆਈ ਇਸ ਨੇ ਆਉਣ ਵਾਲੇ ਸਾਲਾਂ ਵਿੱਚ ਬੰਗਾਲ ਤੇ ਭਾਰਤ ਦੀ ਰਾਜਨੀਤੀ ਵਿੱਚ ਵੱਧ ਚੜ ਕੇ ਹਿੱਸਾ ਲੈਣਾ ਸ਼ੁਰੂ ਕੀਤਾ ਹੌਲੀ ਹੌਲੀ ਭਾਰਤ ਦੇ ਵਿੱਚ ਸਰਬੋੱਚ ਸ਼ਕਤੀ ਬਣ ਗਈ ਫ੍ਰਾਂਸੀਸੀਅਨ ਹੋਰਾਂ ਦੇ ਵਿੱਚ ਸਹਾਇਤਾ ਹਾਂਜੀ ਪਲਾਸੀ ਲੜਾਈ ਇਹਦਾ ਇੱਕ ਹੋਰ ਪ੍ਰਭਾਵ ਇਹ ਹੋਇਆ ਕਿ ਇਸ ਲੜਾਈ ਦੇ ਤੀਜੇ ਵੱਜੋਂ ਅੰਗਰੇਜ਼ਾਂ ਨੇ ਆਰਥਿਕ ਸਾਧਨਾਂ ਵਿੱਚ ਕਾਫੀ ਵਾਧਾ ਹੋ ਗਿਆ ਜਿਸ ਦੇ ਕਰਕੇ ਉਹ ਕਰਨਾਟਕਾ ਦੀ ਤੀਜੀ ਲੜਾਈ ਦੇ ਵਿੱਚ ਫਰਾਂਸੀਸੀਆਂ ਨੂੰ ਹਰਾ ਸਕੇ ਤੇ ਪਲਾਸੀ ਦੀ ਜਿੱਤ ਦੇ ਨਾਲ ਅੰਗਰੇਜ਼ ਅੰਗਰੇਜ਼ ਅਸਲ ਰੂਪ ਦੇ ਵਿੱਚ ਬੰਗਾਲ ਉੱਤੇ ਅਧਿਕਾਰ ਹੋ ਗਿਆ ਉਹਨਾਂ ਦਾ ਤੇ ਬੰਗਾਲ ਤੋਂ ਹੀ ਦੱਖਣੀ ਭਾਰਤ ਵਿੱਚ ਅੰਗਰੇਜ਼ੀ ਸੈਨਿਕਾਂ ਲਈ ਰਸਤਾ ਦਾਜ ਜਾਂਦੀ ਰਹੀ ਤੇ ਬਿਨਾ ਇਸ ਦੇ ਬਿਨਾ ਸ਼ਾਇਦ ਅੰਗਰੇਜ਼ ਫਰਾਂਸੀਸੀਆਂ ਵਿਰੁੱਧ ਜਿੱਤ ਹਾਸਲ ਨਾ ਕਰ ਸਕਦੇ ਆਕਰੋ ਬੰਗਾਲ ਨੂੰ ਨਾ ਜਿੱਤਦੇ ਕਲਾਈਬ ਦੀ ਨਿੱਜੀ ਜਿੱਤ ਹਾਂਜੀ ਪਲਾਸੀ ਦੀ ਲੜਾਈ ਕਲਾਈਵ ਦੀ ਇੱਕ ਮਹੱਤਵਪੂਰਨ ਵਿਅਕਤੀਗਤ ਜਿੱਤ ਸੀ ਇਸ ਜਿੱਤ ਤੋਂ ਬਾਅਦ ਉਹਦੇ ਮਾਨ ਸਨਮਾਨ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਂਦਾ ਉਹਨੂੰ ਧਨ ਦੌਲਤ ਮਿਲਦੀ ਆ ਤੇ ਇਸ ਤੋਂ ਇਲਾਵਾ ਉਹਨੂੰ ਬੰਗਾਲ ਦਾ ਗਵਰਨਰ ਨਿਯੁਕਤ ਕਰ ਦਿੱਤਾ ਜਾਂਦਾ ਤੇ ਸਰਵਉੱਚ ਪਦਵੀ ਉੱਤੇ 1757 ਤੋਂ ਲੈ ਕੇ 1760 ਈਸਵੀ ਤੱਕ ਬੰਗਾਲ ਦਾ ਜਿਹੜੇ ਕਿ ਆਪਾਂ ਕਹਿ ਸਕਦੇ ਆ ਕਿ ਉਹ ਬੰਗਾਲ ਦਾ ਗਵਰਨਰ ਨਿਯੁਕਤ ਹੁੰਦਾ ਉਸ ਤੋਂ ਬਾਅਦ 1765 ਤੋਂ ਲੈ ਕੇ 67 ਈਸਵੀ ਤੱਕ ਰਹਿੰਦਾ ਬੰਗਾਲ ਦਾ ਗਵਰਨਰ ਨੈਟ ਹਾਂਜੀ ਏਸੀ ਬੰਗਾਲ ਦੀ ਜਿੱਤ ਦੀ ਆਪਾਂ ਕਹਿ ਸਕਦੇ ਹਾਂ ਕਿ ਬਕਸ ਪਲਾਸੀ ਲੜਾਈ ਦੀ ਜਿੱਤ ਦੇ ਜਿਹੜੇ ਕੀ ਮਹੱਤਵ ਕੀ ਹੋਇਆ ਠੀਕ ਹੈ ਪਲਾਸੀ ਲੜਾਈ ਦੀ ਕਾਰਨ ਕੀ ਸੀ ਘਟਨਾਵਾਂ ਕੀ ਸੀ ਤੇ ਇਸਤੇ ਕੀ ਸੀ ਥੈਂਕਸ